ਜਿਹੜਾ ਬੰਦਾ ਗਰੀਬੀ ਚੋਂ ਨਿਕਲ ਕੇ ਆਇਆ ਹੈ ਨਾ ਚਾਹ ਇੱਥੇ ਤੇ ਉੱਥੇ ਜਾਂ ਬਿਮਾਰੀ ਚੋਂ ਨਿਕਲ ਕੇ ਆਇਆ ਹੈ ਉਸ ਬੰਦੇ ਦਾ ਇੱਕ ਤਜਰਬਾ ਪੱਕਾ ਹੋ ਗਿਆ ਹੈ ਕਿ ਜਿਵੇਂ ਜਿਵੇਂ ਗਰੀਬੀ ਚੋਂ ਨਿਕਲਦਾ ਹੈ ਪਿਆਰੋ ਗਰੀਬ ਦਾ ਮਿੱਤਰ ਬਹੁਤ ਘੱਟ ਮਿਲਣਗੇ ਮੈਂ ਤਾਂ ਇੱਥੋਂ ਤੱਕ ਸਤਿਗੁਰਾਂ ਦਾ ਉਸ ਦਿਨ ਬਚਨ ਸੀ ਹਜ਼ੂਰ ਕਿਨੇ ਖੂਨ ਦਾ ਰਿਸ਼ਤਾ ਵੀ ਹੋਵੇ ਇਹ ਪੈਸੇ ਦੀ ਇਹ ਦੌਲਤ ਨੇ ਐਡੀ ਵੱਡੀ ਦੀਵਾਰ ਖੜੀ ਕਰ ਦਿੱਤੀ ਜਿੰਨਾ ਮਰਜੀ ਬੰਦਾ ਗੁਣੀ ਹੋਵੇ ਜੇ ਉਹਦੇ ਕੋਲ ਮੁਸੀਬਤ ਹੈ ਗਰੀਬੀ ਹੈ ਉਸ ਬੰਦੇ ਦੀ 100 ਰੁਪਏ ਦੀ ਗੱਲ ਲੱਖ ਰੁਪਏ ਦੀ ਗੱਲ ਉਹਦੀ ਗਰੀਬੀ ਕਰਕੇ ਸੱਚੀ ਜੇ ਥੇਲੇ ਦੀ ਨਹੀਂ ਲੋਕ ਸਮਝਦੇ ਮੈਂ ਬਹੁਤ ਗਿੰਤੀ ਚ ਕਹਿ ਰਿਹਾ ਤੇ ਜੇ ਬੰਦਾ ਅਮੀਰ ਹੋਵੇ ਲੋਕਾਂ ਦੇ ਕੰਮ ਪੂਰਾ ਕਰਦਾ ਹੋਵੇ ਉਸ ਬੰਦੇ ਨੂੰ ਅੱਖ ਵੀ ਨਾ ਹੋਵੇ ਇੱਕ ਲਫ਼ਜ਼ ਬੋਲਣ ਦੀ ਲੋਕ ਕਹਿਣਗੇ ਵਾਹ ਵਾਹ ਕੀ ਬਾਤ ਹੋ ਗਈ ਹੈ ਮੈਂ ਇੱਕ ਵਾਰੀ ਇੱਕ ਸੱਜਣ ਦੇ ਬਚਨ ਪੜੇ ਉਹ ਕਹਿੰਦਾ ਹੈ ਗਰੀਬ ਜੋ ਸਾਚੀ ਕਹੇ ਤਾਹੇ ਨਾ ਮੰਨੇ ਕੋਈ ਬੜੇ ਸੋਹਣੇ ਲੱਗੇ ਲਫ਼ਜ਼ ਮੈਨੂੰ ਬਾਹਰ ਸਨ ਇਸ ਅਰਥ ਔਖੇ ਨੇ ਗਰੀਬ ਜੋ ਸਾਚੀ ਕਹੇ ਤਾਹੇ ਨਾ ਮੰਨੇ ਕੋਈ ਅਮੀਰ ਜੋ ਝੂਠੀ ਕਹੇ ਖਾਂਜੀ ਖਾਂਜੀ ਹੋਏ ਕਹਿੰਦੇ ਜਿਹੜਾ ਗਰੀਬ ਬੰਦਾ ਜੇ ਸੱਚ ਵੀ ਕਹੇ ਨਾ ਤਾਇਨਾ ਮਾਨਨੇ ਕੋਈ ਕਹਿੰਨੇ ਛੱਡੋ ਪਰ ਇਹਦੀ ਗੱਲ ਕਰਦੇ ਹੋ ਅਮੀਰ ਜੋ ਝੂਠੀ ਕਾ ਹਾਂਜੀ ਖਾਂਜੀ ਉਹਦੀ ਖਾਂ ਵਿੱਚ ਖਾਂ ਮਲਾਈ ਜਾਣੀ ਵਾਹ ਜੀ ਵਾਹ ਤੂੰ ਕਮਾਲ ਗੱਲ ਕਰਦੀ ਇਹ ਤੋਂ ਪਹਿਲਾਂ ਕਦੀ ਸੁਣੀ ਕੋਈ ਨਹੀਂ ਤੇ ਮੈਂ ਫਿਰ ਬੇਨਤੀ ਕਰਾਂਗਾ ਇਸ ਦੁਨੀਆ ਵਿੱਚ ਲੋਕ ਪੈਸਾ ਬੰਦੇ ਦਾ ਨਾਮ ਵੇਖਦੇ ਆ ਰੱਬ ਦਾ ਨਾਮ ਟਾਵੇਂ ਟਾਵੇਂ ਵੇਖਦੇ ਆ ਕਿ ਬੰਦੇ ਦਾ ਨਾਮ ਚੱਲਦਾ ਇਹਦੇ ਕੋਲ ਦੌਲਤ ਬੜੀ ਸਤਗੁਰੂ ਨੇ ਸ਼ਬਦ ਕਹਿ ਵੀ ਸੁਖ ਵਿੱਚ ਮਿੱਤਰ ਨੇ ਦੁੱਖ ਵਿੱਚ ਕੋਈ ਨਹੀਂ ਥੋੜਾ ਜਿਹਾ ਆਓ ਇਹ ਇਹ ਫਿਰ ਕਈ ਕਿ ਫੇਸ ਹੁੰਦੇ ਨੇ ਮੈਂ ਕਈ ਵਾਰੀ ਸੋਚਣਾ ਆਪਾਂ ਕਹਿੰਦੇ ਇਹਦੇ ਬੰਦੇ ਦਾ ਡਬਲ ਫੇਸ ਏ ਨਹੀਂ ਪਿਆਰਿਓ ਕੋਈ ਡਬਲ ਫੇਸ ਨਹੀਂ ਹਾ ਪਤਾ ਨਹੀਂ ਬੰਦੇ ਦੇ ਕਿੰਨੇ ਕਿ ਚਿਹਰੇ ਬਣ ਜਾਂਦੇ ਆ ਦੁੱਖ ਵੇਲੇ ਸੁਖ ਵੇਲੇ ਅਮੀਰੀ ਵੇਲੇ ਗਰੀਬੀ ਵੇਲੇ ਤੇ ਸ਼ਬਦਾਵਲੀ ਬਦਲਦੀ ਸਤਗੁਰੂ ਦੀ ਬਾਣੀ ਚ ਕੁਝ ਮੈਂ ਬੇਨਤੀਆਂ ਕਰਾਂਗਾ ਕਿ ਹਜ਼ੂਰ ਸੱਚੇ ਪਾਤਸ਼ਾਹ ਜੀ ਦਾ ਅੰਮ੍ਰਿਤ ਵਚਨ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਵੇਂ ਆਏ ਨਾ ਕਿ ਕੋਈ ਕਾਹੂ ਕੋ ਨਹੀਂ ਕਾ ਸਲੋਕਾਂ ਪੜ੍ਹਦੇ ਸਲੋਕ ਵਿੱਚ ਇੱਕ ਬਚਨ ਆਉਂਦਾ ਨਿਜ ਕਰ ਦੇਖਿਓ ਜਗਤ ਮੈਂ ਧੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਮੈਂ ਨੇੜੇ ਹੋ ਕੇ ਜਗਤ ਦੇਖਿਆ ਆਪਣੇ ਪਰਿਵਾਰਾਂ ਵੀ ਦੇਖਿਆ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾ ਹੈ ਇੱਥੇ ਕੋਈ ਕਿਸੇ ਦਾ ਨਹੀਂ ਨਾਨਕ ਥਿਰ ਘਰ ਭਗਤ ਹੈ ਤੇ ਰਾਖੋ ਮਨ ਮਾਹੇ ਸਿਰਫ ਇੱਕ ਪਰਮਾਤਮਾ ਦੀ ਭਗਤੀ ਥਿਰ ਕਰ ਉਹਨੂੰ ਆਪਣੇ ਮਨ ਵਿੱਚ ਦ੍ਰਿੜ ਕਰ ਲੈ। ਅਗਲੀ ਗੱਲ ਸਤਿਗੁਰੂ ਗੁਰੂ ਰਾਮਦਾਸ ਜੀ ਦੇ ਬਚਨ ਇਹ ਵੀ ਉਸ ਦਿਨ ਮੈਂ ਕਿਹਾ ਸੀ। ਪਿਆਰਿਓ ਮੈਂ ਇਹ ਨਹੀਂ ਕਹਾਂ ਵੀ ਖੂਨ ਦੇ ਰਿਸ਼ਤੇ ਤੂੰ ਹੇਟ ਕਰੋ। ਇਦੂ ਇਦੂ ਨੇੜਤਾ ਕੋਈ ਨਹੀਂ ਹੁੰਦੀ। ਪਰ ਜਿਸ ਪਾਸੇ ਸਾਡਾ ਸਮਾਜ ਜਾ ਰਿਹਾ ਹੈ ਨਾ ਹੁਣ ਇਹ ਵੀ ਸੱਚ ਹੈ। ਖੂਨ ਦੇ ਰਿਸ਼ਤੇ ਟੁੱਟਦੇ ਜਾ ਰਿਹਾ ਵਿਚਾਰ ਦੇ ਰਿਸ਼ਤੇ ਇੱਕ ਦੂਜੇ ਦੇ ਖਮਦਰਦ ਬੰਦੇ ਜਾ ਰਿਹਾ ਖੂਨ ਦੇ ਰਿਸ਼ਤੇ ਟੁੱਟਦੇ ਜਾ ਰਿਹਾ ਫਿਰ ਬੇਨਤੀ ਹੈ ਤੇ ਇੱਕ ਗੱਲ ਹੋਰ ਜਿਸ ਬੰਦੇ ਦੀ ਮੈਨੂੰ ਬਾਬਾ ਅਤਰ ਸਿੰਘ ਮਹਾਰਾਜ ਜੀ ਦਾ ਇੱਕ ਬਚਨ ਯਾਦ ਹੁੰਦਾ ਹੈ ਕਹਿੰਦੇ ਨੇ ਜਿਸ ਬੰਦੇ ਦੀ ਮਦਦ ਕਰਨੀ ਹੈ ਯਤਨ ਕਰੋ ਉਸ ਤੋਂ ਬਾਅਦ ਉਸ ਨਾਲ ਨੇੜਤਾ ਘੱਟ ਰੱਖਿਓ ਕਿਉਂਕਿ ਹੋ ਸਕਦਾ ਹੈ ਲੰਮਾ ਸਮਾਂ ਇਹ ਗੱਲ ਨਾ ਨਿਵੇ ਮੈਂ ਸੰਸਾਰੀ ਤਰ੍ਹਾਂ ਤੇ ਕਹਿ ਰਿਹਾ ਆਪ ਜੀ ਦੇਖੋਗੇ ਜਿਸ ਦਿਨ ਕਿਸੇ ਬੰਦੇ ਨੂੰ ਲੋੜ ਕੈ ਉਹ ਆਪ ਦੇ ਘਰ ਆਏਗਾ ਗੱਲਬਾਤ ਕਰੇਗਾ ਆਪਣਾ ਦਿਲ ਸਾਂਝਾ ਕਰੇਗਾ ਕੁਝ ਦਿਨਾਂ ਬਾਅਦ ਉਹੀ ਖੂਨ ਦਾ ਰਿਸ਼ਤਾ ਤੁਹਾਡੇ ਬਿਜ਼ਨਸ 'ਚ ਤੁਹਾਡੇ ਕੰਮ 'ਚ ਕੰਮ ਕਰਦੇ ਆ ਫਿਰ ਗਿਣਤੀ ਮਿੰਤੀ ਕਰਨੀ ਸ਼ੁਰੂ ਕਰ ਦਿਆ ਕਿ ਵੀ ਇਹਨੂੰ ਇੰਨੇ ਬੰਦੇ ਆ ਮੈਨੂੰ ਕਿਉਂ ਨਹੀਂ ਬੰਦੇ ਮੰਦੀ ਵਸਤਾ ਹੈ ਨਾ ਫਿਰ ਕੀ ਹੁੰਦਾ ਹੈ ਉਸ ਤੋਂ ਬਾਅਦ ਉਹ ਇਕੱਲੀ ਗਿਣਤੀ ਮਿੰਤੀ ਨਹੀਂ ਕਰਦਾ ਫਿਰ ਉਹਦੇ ਅੰਦਰ ਇੱਕ ਹੰਗਤਾ ਦਾ ਜਿਹੜਾ ਕੰਡਾ ਹੈ ਹੰਕਾਰ ਦਾ ਤੇ ਹੰਕਾਰ ਦਾ ਮਤਲਬ ਹੀ ਇਹ ਵੇ ਕਿ ਮੇਰੇ ਬਰਾਬਰ ਕੋਈ ਨਹੀਂ ਉਹ ਫਿਰ ਅੰਦਰੋਂ ਪੈਦਾ ਹੁੰਦਾ ਹੈ ਉਸ ਬੀਜ ਦੇ ਵਿੱਚੋਂ ਫਿਰ ਸੱਚੀ ਜੇ ਈਰਖਾ ਜਨਮ ਲੈਂਦੀ ਅਜਿਹੇ ਆਪਾਂ ਕਹਿੰਦੇ ਈਰਖਾ ਨਿੰਦਿਆ ਇਹਨਾਂ ਦੀ ਜੜ੍ਹਾਂ ਤੇ ਪੰਜਾਂ ਵਿੱਚ ਹੀ ਨੇ ਨਾ ਹੰਕਾਰ ਖੌਮੇ ਈਗੋ ਵਿੱਚੋਂ ਇਹ ਨਿਕਲਦਾ ਹੈ ਮੈਂ ਵੱਡਾ ਮੇਰੇ ਤੋਂ ਵੱਡਾ ਕੋਈ ਨਹੀਂ ਉਸ ਤੋਂ ਬਾਅਦ ਜਦੋਂ ਬੰਦੇ ਦਾ ਵਾਸ ਨਹੀਂ ਚੱਲਦਾ ਫਿਰ ਅੰਦਰੇ-ਅੰਦਰ ਸੜਦਾ ਉਹਨੂੰ ਆਪਾਂ ਕਹਿੰਦੇ ਆ ਈਰਖਾ ਜਾਂ ਈਰਖਾ ਨਿਕਲਣਾ ਪੈਦਾ ਹੋ ਗਈ ਹੁਣ ਉਹ ਈਰਖਾ ਜਿਹੜੀ ਕਈ ਦਿਨਾਂ ਦੀ ਅੰਦਰ ਹੈ ਦੱਬੀ ਬੈਠਾ ਫਿਰ ਜਦੋਂ ਫਟ ਕੇ ਬਾਹਰ ਨਿਕਲਦੀ ਹੈ ਨਾ ਉਹ ਫਿਰ ਰੂਪ ਧਾਰਨ ਕਰਦੀ ਹੈ ਨਿੰਦਿਆ ਦਾ ਫਿਰ ਉਹੀ ਬੰਦਾ ਜਿਹਦੇ ਨਾਲ ਈਰਖਾ ਕਰਦਾ ਹੈ ਉਸ ਸੰਬੰਧੀ ਇੱਕ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਤੇ ਪਿਆਰਿਓ ਸੁੱਖ ਵਿੱਚ ਜਿਹੜਾ ਅਤ ਦਾ ਮਿੱਤਰ ਹੈ ਜਿਸ ਵੇਲੇ ਬੰਦੇ ਉੱਤੇ ਦੁੱਖ ਆ ਪੈਂਦਾ ਸੱਚ ਇਹ ਵੇ ਕਿ ਦੁੱਖ ਵੇਲੇ ਬੰਦਾ ਨਜ਼ਦੀਕ ਆਉਂਦਾ ਹੀ ਰਹੀਂ ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ ਜੋ ਸੰਸਾਰੈ ਕੈ ਕੁਟਾਂਬ ਮਿੱਤਰ ਭਾਈ ਦੀ ਸਹਿ ਮਨ ਮੇਰੇ ਬੜੇ ਸਰਲ ਜਿਹੇ ਸ਼ਬਦ ਨੇ ਤੇ ਗੁਰੂ ਰਾਮਦਾਸ ਜੀ ਦਾ ਤਜਰਬਾ ਇਸ ਸੰਬੰਧੀ ਬੜਾ ਕਿਉਂਕਿ ਉਹਨਾਂ ਦੀ ਜਿਹੜੀ ਸ਼ੁਰੂਆਤ ਹੈ ਆਰੰਭਤਾ ਹੈ ਇੰਨੀ ਕੋਈ ਅਮੀਰੀ ਤਾਂ ਹੈ ਨਹੀਂ ਨਾ ਘੁੰਗਣਿਆ ਘੁੰਗਣੀਆਂ ਵੇਚਦਿਆਂ ਜ਼ੁਰ ਦੇ ਅਰੰਭ ਤਾਂ ਹੁੰਦੀ ਏ ਜ਼ਿੰਦਗੀ ਦੀ ਤੇ ਮਹਾਰਾਜ ਆਪਣੀ ਜ਼ਿੰਦਗੀ ਦਾ ਤਤ ਕਹਿੰਦੇ ਆ ਜੋ ਸੰਸਾਰੇ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ ਤੇ ਸਭ ਆਪਣੇ ਸਵਾਏ ਮਿਲਾ ਸਾ ਪ੍ਰੀਤਮ ਜਾਨ ਲਿਖੋ ਮਨ ਮਾਗੀ ਆਪਣੇ ਸੁਖ ਸੁਖੀ ਜਗ ਫਾਂਦੇ ਕੋ ਕਾਹੂ ਕੋ ਨਾਹੀ ਜੋ ਸੰਸਾਰੇ ਕੇ ਕੁਟੰਬ ਮਿੱਤਰ ਭਾਈ ਦੀਸੈ ਮਨ ਮੇਰੇ ਤੇ ਸਭ ਆਪਣੇ ਸਵਾਏ ਮਿਲਾ ਸਾ ਜਿਤ ਦਿਨ ਉਨ੍ਹਾਂ ਦਾ ਸਵਾਉ ਹੋਏ ਨਾ ਆਵੇ ਕਿਉਂਕਿ ਗੁਰੂ ਰਾਮਦਾਸ ਦੀ ਬਾਣੀ ਬੜੀ ਲੰਬੇਰੀਆਂ ਤੁਕਾਂ ਨੇ ਕਹਿੰਦੇ ਨੇ ਜਿਸ ਦਿਨ ਉਹਨਾਂ ਦੀ ਤੂੰ ਗਰਜ਼ ਉਹਨਾਂ ਦਾ ਸਵਾਰਤ ਜਾਂ ਉਹਨਾਂ ਦੀ ਲੋੜ ਪੂਰੀ ਨਾ ਕੀਤੀ ਉਹ ਦਿਨ ਤੇਰੇ ਨੇੜੇ ਕਿਸੇ ਨਹੀਂ ਉ ਟੁਕਣਾ ਫਿਰ ਬੇਨਤੀ ਜੋ ਸੰਸਾਰੀ ਕੇ ਕੁਟਾਂ ਮਿੱਤਰ ਭਾਈ ਦੀ ਸੈ ਮਨ ਮੇਰੇ ਤੇ ਸਭ ਆਪਣੇ ਸਵਾਏ ਮਿਲਾ ਸਾ ਜਿਤ ਦਿਨ ਉਨ੍ਹਾਂ ਦਾ ਸਵਾਉ ਹੋਏ ਨਾ ਆਵੇ ਤੇ ਮਹਾਰਾਜ ਕਹਿੰਦੇ ਤਿਤ ਦਿਨ ਨੇੜੇ ਕੋ ਨਾ ਟੁਕਾਸਾ ਉਸ ਦਿਨ ਤੇਰੇ ਨੇੜੇ ਕੋਈ ਨਹੀਂ ਟੁਕਣਾ ਹੋਰ ਸਤਗੁਰੂ ਦਾ ਇਸੇ ਨਾਲ ਸੰਬੰਧਿਤ ਮੈਂ ਸਿਰਫ ਇੰਨੀ ਕੁ ਬੇਨਤੀ ਬਾਣੀ ਚੋਂ ਕਰ ਰਿਹਾ ਸੁਖ ਦੀ ਮਿੱਤਰ ਦੁਨੀਆਂ ਸਾਰੀ ਏ ਦੁੱਖ ਦਾ ਮਿੱਤਰ ਕੋਈ ਨਹੀਂ ਸੱਚੀ ਬਾਹਰੇ ਨੇ ਤਤ ਕਰ ਦਿੱਤਾ ਕਬੀਰ ਸਾਹਿਬ ਨੇ ਤੇ ਤੋਤਾ ਕਿਹਾ ਲੋਕੋ ਸਾਡੀ ਦੁਵਾਈ ਜੇ ਅਸੀਂ ਢੋਲ ਵਜਾਵ ਜਾ ਕੇ ਸਾਰੀ ਦੁਨੀਆਂ ਨੂੰ ਦੇਖ ਲਿਆ ਇਥੇ ਕੋਈ ਕਿਸੇ ਨਾਲ ਮੁਸੀਬਤ ਵਿੱਚ ਖਲੋਂਦਾ ਨਹੀਂ ਕਬੀਰ ਸਭ ਜਗ ਹੋਂ ਫਿਰਿਓ ਮੰਦਲ ਕੰਧ ਚੜਾਏ ਆਪਣੇ ਮੋਢੇ ਦੇ ਉੱਤੇ ਢੋਲ ਰੱਖ ਲਿਆ ਮੰਦਲ ਕੰਧ ਚੜਾਏ ਕੋਈ ਕਾਹੋਂ ਕੋ ਨਹੀਂ ਸਭ ਦੇਖੀ ਠੋਕ ਵਿਜਾਏ ਇਹ ਇਹ ਮਹਾਪੁਰਖਾਂ ਦੇ ਤਤ ਨੇ